ਹੈਪੀ, ਹੈਪੀ, ਚਾਹ ਲਿਆਈ। ਥੱਕ ਗਿਆ ਯਾਰ, ਖੇਤ ਤਾਂ ਬੜਾ ਔਖਾ ਹੈ ਤਾਂ। ਹੈਪੀ ਯਾਰ ਬਾਹਰ ਹੀ ਨਹੀਂ ਆਈ, ਕਿੱਧਰ ਗਈ? ਹੈਪੀ।
ਆ ਕੌਣ ਹੈ? ਬਾਂਹ ਫੜੀ ਉਹਨੇ।
ਕੌਣ ਆ ਮਾਂ? ਕੀ ਪੁੱਛਦੀ ਆ ਤੂੰ? ਤੇਰੀ ਨੂੰਹ ਆ, ਹੋਰ ਕੌਣ ਆ ਇਹ?
ਨਾ ਤੇਰਾ ਦਿਮਾਗ ਖਰਾਬ ਹੈ ਨਾ, ਨੂੰਹ ਕਿਹੜੇ ਪਾਸੇ ਆ ਗਈ ਇਹ ਮੇਰੀ?
ਕਿਉਂ, ਹੈਪੀ ਤਾਂ ਹੈਗੀ ਇਹ।
ਵੇ ਕਦੋਂ ਵਿਆਹ ਕੇ ਲਿਆਇਆ ਸੀ ਇਹਨੂੰ?
ਮਾਂ, ਤੂੰ ਹੀ ਤਾਂ ਰਿਸ਼ਤਾ ਕਰਵਾਇਆ ਸੀ।
ਵੇ ਬਸ ਕਰ, ਬਸ ਕਰ, ਮੈਨੂੰ ਪਾਗਲ ਨਾ ਬਣਾ, ਮੇਰਾ ਦਿਮਾਗ ਨਹੀਂ ਖਰਾਬ, ਮੈਂ ਤੈਨੂੰ ਦੱਸਾਂ।
ਉਹ ਮਾਤਾ, ਤੇਰੇ ਬਿਜਲੀ ਲਵਾਉਣ ਵਾਲੇ ਨੇ, ਇਹਨੂੰ ਪਛਾਣ, ਇਹ ਹੈਪੀ ਆ। ਤੇਰੇ ਦਿਮਾਗ ਨੂੰ ਹੋ ਕੀ ਗਿਆ?
ਬਿਜਲੀਆਂ ਤੇਰੇ ਲਵਾਉਣ ਵਾਲੀਆਂ ਨੇ ਹੈ ਇਹ। ਨਾ ਤੂੰ ਹੈ ਕੌਣ ਹੈ? ਮੇਰੇ ਮੁੰਡੇ ਨੂੰ ਮਗਰ ਲਾ ਲਿਆ ਤੂੰ।
ਓਹੋ ਮੰਮੀ ਜੀ, ਤੁਸੀਂ ਮੈਨੂੰ ਕਦੋਂ ਭੁੱਲੀ ਜਾਂਦੇ ਹੋ? ਮੈਂ ਤੁਹਾਡੀ ਨੂੰਹ ਜੀਤੇ ਦੇ ਘਰ ਵਾਲੀ।
ਇਹਨੂੰ ਯਾਦ ਕਰਾ, ਇਹਨੂੰ ਯਾਦ।
ਹਾਂ, ਮੈਨੂੰ ਯਾਦ ਕਰਾ, ਮੇਰਾ ਦਿਮਾਗ ਮੋਟਾ ਹੈ, ਮੇਰੀ ਯਾਦਾਸ਼ਤ ਖਤਮ ਹੋ ਗਈ ਹੈ ਮੈਨੂੰ ਲੱਗਦੀ ਹੈ।
ਮੰਮੀ, ਮੈਂ ਜੀਤੇ ਦੇ ਘਰ ਵਾਲੀ ਆ ਤੇ ਤੁਹਾਡੀ ਨੂੰਹ ਆ।
ਆ ਬਸ ਕਰ, ਬਸ ਕਰ, ਵੀ ਵੇਖੀਆਂ ਨੇ ਤੇਰੇ ਵਰਗੀਆਂ ਐਂ ਪੱਟਦੀਆਂ ਫਿਰਦੀਆਂ ਜੇ ਲੋਕਾਂ ਦੇ ਘਰ।
ਲੈ ਹੱਦ ਹੋ ਗਈ, ਤੁਸੀਂ
ਉਹ ਮਾਂ, ਇਹ ਵੀਹਾਂ ਚ ਨਹੀਂ
ਹਾਂ,
ਮੈਨੂੰ ਪੁੱਛੋ।
ਹੈਗੀ, ਇਹਨੂੰ ਪਛਾਣ ਆ, ਇਹ ਹੈਪੀ ਹੈ।
ਆ ਮੇਰਾ ਦਿਮਾਗ ਹੱਲਿਆ ਹੈ, ਪਾਗਲ ਨਾ ਹੋਵੇ ਤਾਂ। ਇੱਕ ਮਿੰਟ ਖੜ ਜਾ ਤੂੰ, ਮੈਂ ਦੱਸਦੀ ਆ ਤੈਨੂੰ, ਮੈਂ ਕਰਦੀ ਆ ਨਤਾਰਾ ਅੰਨੀਆਂ ਨੂੰ। ਨੀ ਬਿੱਲੋ, ਨੀ ਬਿੱਲੋ, ਉਰੇ ਆ, ਮੇਰੀ ਗੱਲ ਸੁਣ।
ਹਾਂ ਬੀਬੀ, ਕੀ ਹੋ ਗਿਆ?
ਆ ਮੈਨੂੰ ਦੱਸੀ, ਇਹ ਕੌਣ ਹੈ?
ਲੈ ਬੀਬੀ, ਤੂੰ ਭੁੱਲ ਗਈ, ਇਹ ਹੈਪੀ ਆ।
ਨਹੀਂ, ਮੈਨੂੰ ਲੱਗਦੀ ਤੇਰਾ ਵੀ ਦਿਮਾਗ ਖਰਾਬ ਹੋ ਗਿਆ, ਤੂੰ ਵੀ ਪਾਗਲ ਹੋ ਗਈ ਏ ਕਿ ਮੈਂ ਪਾਗਲ ਹੋ ਗਈ ਆ?
ਬੀਬੀ।
ਹੁਣ ਦੱਸ ਮਾਂ, ਪੁੱਛ ਲਿਆ, ਹੁਣ ਤਾਂ ਭਾਬੀ ਨੇ ਵੀ ਕਹਿਤਾ।
ਪੱਕਾ ਤੈਨੂੰ ਇਹਨਾਂ ਨੇ ਕੋਈ ਪੜਤ ਪੜਾਈ ਐ, ਤੂੰ ਇਹਨਾਂ ਦੇ ਵੱਲ ਦੀ ਗੱਲ ਕਰਦੀ ਏ।
ਬਾਈ, ਮੈਂ ਤਾਂ ਕਹਿੰਦੀ ਹਾਂ ਡਾਕਟਰ ਨੂੰ ਬੁਲਾ ਲੈ, ਬੀਬੀ ਨੂੰ ਦਿਖਾ ਦਈਏ ਮਾੜਾ। ਬੀਬੀ, ਤੈਨੂੰ ਹੋ ਕੀ ਗਿਆ? ਇਹ ਹੈਪੀ ਆ, ਆਪਣੀ ਹੈਪੀ, ਜੀਤੇ ਦੇ ਘਰ ਵਾਲੀ।
ਨਹੀਂ, ਬਸ ਕਰੋ, ਆ ਹੱਥ ਜੁੜੇ, ਨਾ ਮੇਰਾ ਦਿਮਾਗ ਖਰਾਬ ਕਰੋ। ਨਾ ਜੀਤੇ ਦੇ ਘਰ ਵਾਲੀ ਕਿੱਥੋਂ ਆ ਗਈ?
ਭਾਬੀ, ਇਹਦੇ ਬਿਜਲੀਆਂ ਲਵਾਉਣੀਆਂ ਪੈਣਗੀਆਂ।
ਨਹੀਂ ਇਹ
ਬੀਬੀ, ਕੋਈ ਨਾ, ਤੂੰ ਥੋੜਾ ਬਹਿ ਜਾ, ਆਰਾਮ ਕਰ ਲੈ,
ਲੈ ਹੱਦ ਹੋ ਗਈ।
ਇਹਨੂੰ ਪਾਣੀ ਪੂਣੀ ਪਿਆ ਭਾਬੀ।
ਇਹ ਪਾਣੀ ਤੂੰ ਪੀ।
ਬਹਿ ਜਾ ਤੂੰ।
ਹੁਣ ਤਾਂ ਭਾਬੀ ਨੇ ਵੀ ਕਹਿਤਾ ਵੀ ਇਹ ਹੈਪੀ ਹੈ।
ਤੁਹਾਡੀ ਨਾ ਕੋਈ ਮਿਲੀ ਭੁਗਤ ਹੈ, ਤੁਸੀਂ ਰਲੇ ਹੋਏ ਹੋ। ਤੂੰ ਕੱਢ ਕੇ ਲਿਆਇਆ ਪੱਕਾ ਕਿਸੇ ਦੀ।
ਅਸੀਂ ਮਾਂ ਕਿਉਂ ਰਲਾਂਗੇ?
ਹਾਂ।
ਬੀਬੀ, ਕਿਉਂ ਪੁੱਠਾ ਬੋਲੀ ਜਾਂਦੀ ਆ? ਆਪਣੇ ਘਰ ਦੀ ਨੂੰਹ ਐ, ਮੇਰੀ ਦਰਾਣੀ ਐ ਇਹ ਤੈਨੂੰ।
ਨੀ ਬਿੱਲੋ, ਬਸ ਕਰ ਜਾ। ਨੀ ਤੂੰ ਵੀ, ਤੂੰ ਤਾਂ ਸੱਚ ਬੋਲ ਦਿੰਦੀ, ਤੂੰ ਵੀ ਇਹਨਾਂ ਨਾਲ ਹੀ ਰਲ ਗਈ।
ਮਾਂ, ਇਹ ਸੱਚ ਵਾਲੀ ਕੀ ਗੱਲ ਹੈ? ਸੱਚ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਇਹ ਹੈਪੀ ਹੈ।
ਹਾਏ ਹਾਏ।
ਬਾਈ, ਮੈਂ ਤਾਂ ਕਹਿੰਦੀ ਹਾਂ ਤੂੰ ਡਾਕਟਰ ਨੂੰ ਬੁਲਾ ਲੈ, ਇੱਕ ਵਾਰੀ ਦਿਖਾ ਦਈਏ ਬੀਬੀ ਨੂੰ।
ਹਾਂ, ਬੰਨ ਕੇ ਨੂੜ ਕੇ ਮੇਰੇ ਲਵਾ ਦੋ ਬੋਤਲਾਂ, ਬੇਹੋਸ਼ ਕਰ ਦੋ ਮੈਨੂੰ, ਵਾੜ ਲਓ ਜਿਹਨੂੰ ਘਰੇ ਵਾੜਨਾ ਤੁਸੀਂ।
ਚੱਲ ਹੈਪੀ,
ਆ ਜਾ ਤੂੰ ਉਧਰ ਆ ਜਾ, ਕੋਈ ਨਾ,
ਮੰਮੀ ਤੈਨੂੰ
ਤੂੰ ਜਾ ਭਾਬੀ ਨਾਲ ਆਰਾਮ ਕਰ।
ਨਹੀਂ ਤੂੰ ਨਾ ਸੋਚ।
ਤੂੰ ਇਹਨੂੰ ਅੰਦਰ ਵਾੜਦੀ ਏ, ਪਤਾ ਨਹੀਂ ਕੌਣ ਹੈ ਕੌਣ ਨਹੀਂ। ਮੇਰੇ ਮੁੰਡੇ ਨੂੰ ਮਗਰ ਲਾ ਲਿਆ, ਤੈਨੂੰ ਮੁੰਡੇ ਨੇ ਮਗਰ ਲਾ ਲਿਆ।
ਬੀਬੀ, ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਇਹਨੂੰ ਹੋਇਆ ਕੀ ਆ?
ਮਾਂ, ਮਗਰ ਲਾਉਣ ਵਾਲੀ ਕੀ ਗੱਲ ਹੈ?
ਮੈਂ ਤਾਂ ਆਪ ਨੀ ਸਮਝ ਆਉਂਦੀ।
ਵਿਆਹ ਕੇ ਆਈ ਹੈ ਮੇਰੇ ਨਾਲ ਉਹ।
ਮੈਨੂੰ ਬੁਲਾਓ ਨਾ।
ਹੈਪੀ, ਮੇਰਾ ਸਿਰ ਦਰਦ ਕਰਨ ਲੱਗ ਗਿਆ, ਮੈਨੂੰ ਚਾਹ ਬਣਾ ਕੇ ਦੇ ਯਾਰ।
ਹਾਂਜੀ।
ਇਹਦਾ ਤਾਂ ਬਿਜਲੀ ਲਵਾਉਣੀਆਂ ਪੈਣਗੀਆਂ।
ਖਬਰਦਾਰ ਜੇ ਮੈਂ ਰਸੋਈ 'ਚ ਵੜੀ ਤਾਂ।
ਕਿਉਂ ਮਾਂ?
ਪਤਾ ਨਹੀਂ ਕੌਣ ਹੈ ਕੌਣ ਨਹੀਂ।
ਇਹਦਾ ਇਹਦਾ ਵੀ ਘਰ ਤੇ ਹੱਕ ਹੈਗਾ ਮਾਂ।
ਹਾਂ, ਹੈਗਾ ਘਰ ਤੇ ਹੱਕ, ਹੋਰ ਲਿਆ ਕੇ ਬਿਠਾ ਦੇ ਤੇ ਘਰ 'ਚ ਹੱਕ ਹੈਗਾ।
ਚੱਲ ਬੀਬੀ, ਕੋਈ ਨਾ, ਤੂੰ ਐ ਕਰ, ਤੂੰ ਪੈ ਜਾ ਬੀਬੀ, ਤੂੰ ਪੈ ਜਾ।
ਹਾਂ। ਹਾਂ, ਪੈ ਜਾ ਮੈਂ।
ਅ, ਬਾਈ ਕੋਈ ਨਾ, ਚਾਹ ਮੈਂ ਬਣਾ ਦਿੰਦੀ ਆ, ਚੁੱਪ ਕਰ ਜਾ, ਕਾਹਨੂੰ ਕਲੇਸ਼ ਪਾਉਣਾ, ਤੂੰ ਪੈ ਜਾ।
ਨਹੀਂ ਨਹੀਂ ਦੀਦੀ, ਤੁਸੀਂ ਕਿਉਂ ਬਣਾਓਗੇ ਚਾਹ? ਮੈਂ ਬਣਾਉਣੀ ਹੈ।
ਆਹੋ ਬਣਾਏਗੀ ਤਾਂ ਇੱਧਰ ਖੜ ਜਾ। ਮ-
ਪ- ਉਹ ਲੜਾਈ
ਤੂੰ ਰਸੋਈ 'ਚੋਂ ਬਾਹਰ ਨਿਕਲ ਇੱਧਰ। ਲੈ ਪਰਾਂ ਪਰਾਂ ਹੋ, ਨਿਕਲ ਮੇਰੀ ਰਸੋਈ 'ਚੋਂ ਬਾਹਰ।
ਬੀਬੀ, ਹਾਏ।
ਮਾਂ, ਕਿਉਂ ਇਹ ਨਿਕਲੂਗੀ?
ਕਿਉਂ? ਅੱਛਾ, ਤੂੰ ਧੱਕੇ ਨਾਲ ਵਾੜੇਗਾ ਅੰਦਰ ਇਹਨੂੰ। ਮੇਰੀ ਗੱਲ ਸੁਣ ਲੈ, ਮੇਰੇ ਮੁੰਡੇ ਨੂੰ ਤਾਂ ਤੂੰ ਪਾਗਲ ਬਣਾ ਕੇ ਮਗਰ ਲਾ ਲਿਆ ਨਾ, ਤਾਂ ਮੇਰੇ ਨੂੰਹ ਨੂੰ ਵੀ ਲਾ ਲਿਆ, ਪਰ ਮੈਨੂੰ ਨਹੀਂ ਤੂੰ ਪਾਗਲ ਬਣਾ ਸਕਦੀ।
ਮੰਮੀ, ਮੈਂ ਕੀ ਪਾਗਲ ਬਣਾ ਲਿਆ? ਮੈਂ ਇਸੇ ਘਰ ਦੀ ਨੂੰਹ ਆ, ਮੈਨੂੰ ਤਾਂ ਨਹੀਂ ਸਮਝਦੀ ਵੀ ਤੈਨੂੰ ਹੋਇਆ ਕੀ ਆ।
ਮੈਨੂੰ ਨਹੀਂ ਹੋਇਆ, ਇਹ ਤੁਹਾਨੂੰ ਹੋਇਆ ਹੈ। ਪਤਾ ਨਹੀਂ ਕਿਹੜੀ ਇਹਨਾਂ ਨੂੰ ਗਿੱਦੜ ਸਿੰਗੀ ਸੰਘਾਈ ਏ ਤੂੰ ਆਉਣ ਸਾਰੀ।
ਬੀਬੀ, ਤੈਨੂੰ ਕੀ ਹੋ ਗਿਆ ਅੱਜ? ਤੈਂ ਆਪਦੀ ਬੀਪੀ ਦੀ ਦਵਾਈ ਦਵਾਈ ਨਹੀਂ ਲੈਤੀ ਕਿਉਂ?
ਮਾਰੀ ਨਾ ਮੁੱਕੀ ਆ, ਬੱਤੀ ਦੇ ਬੱਤੀ ਕੱਢ ਦੂੰ ਤੇਰੇ ਦੰਦ ਬਾਹਰ, ਨਾਸਾਂ ਭੰਨ ਦੂੰਗੀ ਤੇਰੀਆਂ, ਵੇਖ ਲਈ।
ਦੰਦ ਤਾਂ ਬੀਬੀ ਚਾਹੇ ਸਾਰੇ ਬਾਹਰ ਕੱਢ ਦੇ, ਪਰ ਇਹਨੂੰ ਕਿਵੇਂ ਇਨਕਾਰ ਕਰੇਗੀ ਜਿਹੜੀ ਘਰ ਦੀ ਬਹੂ ਹੈ?
ਨਹੀਂ, ਕਿਉਂ ਮੈਨੂੰ ਪਾਗਲ ਬਣਾਈ ਬੈਠੀ ਆ ਜੇ ਤੁਸੀਂ? ਹੈ, ਇਹਨੇ ਤਾਂ ਤੁਹਾਨੂੰ ਮਗਰ ਲਾ ਲਿਆ।
ਭਾਬੀ ਭਾਬੀ, ਇਹਨੂੰ ਪਾਣੀ ਪੂਣੀ ਪਿਆ ਮਾਤਾ ਨੂੰ।
ਹਾਂ, ਪਾਣੀ ਦੀ ਮੈਨੂੰ ਨਹੀਂ, ਤੈਨੂੰ ਲੋੜ ਹੈ।
ਇੱਕ ਮਿੰਟ ਜੀ, ਮੇਰੀ ਗੱਲ ਸੁਣੋ ਮੰਮੀ, ਤੁਹਾਨੂੰ ਐ ਲੱਗਦਾ ਨਾ ਵੀ ਪਤਾ ਨਹੀਂ ਕੀ ਤੁਸੀਂ ਬੋਲੇ ਹੋ, ਮੈਨੂੰ ਸਮਝ ਨਹੀਂ ਆ ਰਹੀ ਹੈਗੀ।
ਹਾਂ।
ਮੈਨੂੰ ਤਿੰਨ ਸਾਲ ਹੋ ਗਏ ਵਿਆਹੀ ਨੂੰ, ਕੋਈ ਵੀ ਸਵਾਲ ਹੈ ਤੁਸੀਂ ਪੁੱਛ ਸਕਦੇ ਹੋ, ਮੈਂ ਸਾਰਾ ਕੁਝ ਦੱਸ ਦੂੰਗੀ।
ਅੱਛਾ।
ਬਸ, ਹੋਰ ਕੀ ਚਾਹੀਦਾ?
ਦੱਸੇਗੀ ਫਿਰ? ਆਹ ਵਾਲੀਆਂ ਜਦੋਂ ਬਣਵਾਈਆਂ ਸੀ, ਕਿਹੜੇ ਸੁਨਿਆਰੇ ਤੋਂ ਬਣਵਾਈਆਂ ਸੀ? ਕਿੱਥੋਂ ਪੈਸੇ ਦਿੱਤੇ ਸੀ ਲਿਆ ਕੇ? ਕਿਉਂ ਦੇ ਕੇ ਆਇਆ ਸੀ?
ਆੜਤੀ ਤੋਂ ਪੈਸੇ ਲਿਆਂਦੇ ਸੀਗੇ ਤੇ ਵੱਡੀ ਭਾਬੀ ਦੇ ਕੇ ਆਏ ਸੀਗੇ।
ਹੁਣ ਹੁਣ ਦੱਸ, ਬੋਲ ਹੁਣ ਬੀਬੀ।
ਅੱਛਾ। ਜਾਂ ਤੂੰ ਦੱਸਿਆ, ਤੇਰੇ ਨਾਲ ਗੱਲ ਹੁੰਦੀ ਹੈ, ਇਹ ਸਾਰੀਆਂ ਨਿਸ਼ਾਨੀਆਂ ਘਰੋਂ ਦੱਸੀਆਂ ਗਈਆਂ ਨੇ।
ਮਾਂ, ਦੱਸਿਆ ਨੇ ਗਈਆਂ, ਭਾਬੀ ਤੇ ਦੋਨੇ ਗਈਆਂ ਸੀ ਲੈਣ।
ਵੇ ਵੇ ਤੂੰ ਬੱਸ ਕਰ ਜਾ, ਬੱਸ ਕਰ ਜਾ, ਨਾ ਮੈਨੂੰ ਗੁੱਸਾ ਚੜਾ।
ਉਹੀ ਤਾਂ ਗੱਲ ਆ।
ਵੀਰੇ, ਹਰ ਇੱਕ ਰੋਗ ਦੀ ਦਵਾਈ ਹੈ ਪਰ ਵਹਿਮ ਦੀ ਦਵਾਈ ਨਹੀਂ ਹੈਗੀ। ਚਲੋ ਤੁਸੀਂ ਆਪਦਾ ਅੰਦਰ ਆਰਾਮ ਕਰੋ, ਇਹ ਤਾਂ ਹੀ ਬੋਲੀ ਜਾਣ।
ਚੱਲ ਆ।
ਹਾਂ, ਰਾਮ ਕਰੇ ਇਹ ਅੰਦਰ ਰ-
ਬੀਬੀ, ਕਿਉਂ ਤੂੰ ਬੋਲੀ ਬਣੀ ਆ? ਲੋਕ ਤਮਾਸ਼ਾ ਦੇਖਣਗੇ, ਆਂਢ ਗੁਆਂਢ ਵਾਲੇ ਤਾਂ ਪਹਿਲੀ ਨਹੀਂ ਜਰਦੇ।
ਨਾ ਨੀ ਬੇਸ਼ਰਮੋ, ਲੋਕ ਐ ਨਹੀਂ ਵੇਖਣਗੇ ਵੀ ਕਿੱਥੋਂ ਲਿਆਇਆ ਕੱਢ ਕੇ ਇਹ, ਕਿਹਨੂੰ ਲਿਆਇਆ?
ਹਾਏ ਬੇ ਰੱਬਾ, ਤੈਨੂੰ ਹੋਇਆ ਕੀ ਐ ਅੱਜ? ਕਿਉਂ ਮੈਂਟਲ ਵਾਲੀਆਂ ਗੱਲਾਂ ਕਰੀ ਜਾਂਦੀ ਐ ਬੀਬੀ? ਕੱਢ ਕੇ ਲਿਆਇਆ। ਐ ਕਰ, ਚਾਚੀਆਂ ਤਾਈਆਂ ਨੂੰ ਬੁਲਾ ਲੈ, ਜੇ ਉਹਨਾਂ ਨੇ ਇਹ ਗੱਲ ਕਹਿਤੀ ਵੀ ਇਹਦੀ ਬਹੂ ਆ, ਫੇਰ ਕੀ ਕਰੇਂਗੀ?
ਮੈਂਟਲ ਮੈਂ ਹੈ ਨਹੀਂ, ਤੁਸੀਂ ਮੈਨੂੰ ਬਣਾਓਗੇ। ਹਾਂ, ਰਲ ਜਾ ਉਹਨਾਂ ਦੇ ਨਾਲ ਹੀ, ਵਗ ਜਾ, ਤੂੰ ਵੀ ਜੁੱਤੀਆਂ ਖਾਏਂਗੀ ਮੇਰੇ ਤੋਂ।
ਹੋਈ ਜਾਵੇ ਤੂੰ ਚਾਹੇ।
ਇਹਨਾਂ ਨੇ ਕਰਿਆ ਕੀ ਹੈ? ਮੈਂ ਤਾਂ ਸਮਝ ਤੋਂ ਬਾਹਰ ਹੋ ਗਿਆ ਕੰਮ।
ਬੈਠ ਯਾਰ ਉਰੇ। ਮਾਂ ਤਾਂ
ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਮੰਮਾ ਇੰਨਾ ਕੁਝ ਬੋਲੀ ਜਾਂਦੀ ਹੈ, ਇੰਨਾ ਕੁਝ ਬੋਲੀ ਜਾਂਦੀ ਹੈ, ਮੈਂ ਬਰਦਾਸ਼ਤ ਕਰੀ ਜਾਂਦੀ ਹਾਂ, ਪਤਾ ਨਹੀਂ ਕਿਵੇਂ। ਮੇਰੇ ਤੋਂ ਤਾਂ ਚੁੱਪ ਨਹੀਂ ਰਿਹਾ ਜਾਂਦਾ, ਮੈਂ ਤੁਹਾਡੇ ਮੂੰਹ ਨੂੰ ਚੁੱਪ ਆ।
ਯਾਰ, ਮਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰ। ਮੈਂ ਜਿਹੜੇ ਮਕਸਦ ਤੈਨੂੰ ਲੈ ਕੇ ਆਇਆ ਨਾ, ਸਿਰਫ ਉਹਦੇ ਧਿਆਨ ਦੇ।
ਯਾਰ ਉਹ ਤਾਂ ਠੀਕ ਹੈ, ਫਿਰ ਮੈਂ ਇੰਨੀ ਬਕਵਾਸ ਥੋੜਾ ਸੁਣੂੰਗੀ ਯਾਰ।
ਯਾਰ, ਉਹਦਾ ਤਾਂ ਦਿਮਾਗ ਹੀ ਇਹੋ ਜਿਹਾ ਹੈ। ਉਹ ਤਾਂ ਤੈਨੂੰ ਕਹਿ ਰਹੀ ਮੇਰੀ ਨੂੰਹ ਨਹੀਂ ਹੈਗੀ।
ਚਲੋ ਛੱਡੋ, ਐਂ ਦੱਸੋ ਮੈਂ ਕੁਝ ਖਾਣ ਨੂੰ ਬਣਾ ਕੇ ਲੈ ਕੇ ਆਵਾਂ?
ਨਹੀਂ ਨਹੀਂ, ਆਰਾਮ ਕਰ ਤੂੰ, ਕੁਛ ਨਹੀਂ ਖਾਣਾ ਪੀਣਾ। ਮਾਂ ਨੇ ਤਾਂ ਪਹਿਲਾਂ ਦਿਮਾਗ ਚੱਕਤਾ।
ਚਲੋ ਕੋਈ ਨਾ, ਹੁਣ ਕੀ ਗੁੱਸਾ ਕਰਨਾ ਜਦੋਂ ਪਤਾ ਹੀ ਆ ਵੀ ਮੰਮੀ ਐਵੇਂ ਹੀ ਬੋਲਦੀ ਆ।
ਬਸ ਇਹੀ ਸੋਚ ਕੇ ਚੁੱਪ ਕਰ ਜਾਇਆ ਕਰ, ਠੀਕ ਹੈ?
ਐਨੀ ਵੀ ਮੈਂ ਪਾਗਲ ਹੈ ਨਹੀਂ ਜਿੰਨੀ ਮੈਨੂੰ ਬਣਾਈ ਜਾਂਦੇ ਨੇ।
ਚਾਹ ਦੇ ਦਾਂ, ਲੈ ਦੱਸ। ਬੀਬੀ, ਲੈ ਚਾਹ ਪੀ ਲੈ। ਚਾਹ। ਕੀ ਹੋ ਗਿਆ? ਆ ਕੀ ਕਾਹਤੋਂ ਸਿੱਟਤੀ ਚਾਹ?
ਨਾ ਪਹਿਲਾਂ ਮੈਨੂੰ ਐਂ ਦੱਸ ਨਾ, ਤੈਨੂੰ ਕਿਹੜੀ ਰਿਸ਼ਵਤ ਦੇਤੀ ਉਹਨਾਂ ਨੇ? ਹੈ, ਤੈਨੂੰ ਕੀ ਦੇਤਾ ਉਹਨਾਂ ਨੇ? ਤੈਨੂੰ ਕਾਣੀ ਕਰ ਲਿਆ ਦੇ ਕੇ ਕੁਛ?
ਹਾਏ ਬੇ ਰੱਬਾ, ਤੇਰੀ ਹਜੇ ਤਾਰ ਟੁੱਟੀ ਨਹੀਂ ਬੀਬੀ ਇਹੀ ਗੱਲ ਤੋਂ।
ਹੈ ਮੈਂ ਆਪੇ ਕੱਢ ਲੂੰਗੀ, ਰੱਖ ਦੇ ਇੱਥੇ ਤੂੰ ਵੀ।
ਕੱਢ ਲੈ ਫਿਰ।
ਹਾਂ, ਤਾਰ ਟੁੱਟੀ ਨਹੀਂ ਨਾ।
ਨਾ ਫੜ।
ਪਹਿਲਾਂ ਮੈਨੂੰ ਐਂ ਤਾਂ ਦੱਸ ਦੇ, ਇਹ ਹੈ ਸਗਾਤ ਕੌਣ ਹੈ, ਕਿੱਥੋਂ ਲਿਆਂਦੀ ਹੈ ਇਹ, ਕਿਵੇਂ ਲਿਆਂਦੀ ਹੈ?
ਇਹ ਤੈਂ ਸਹੇੜੀ ਹੋਈ ਐ।
ਨਹੀਂ ਆ ਮੇਰੇ ਕਾਚੂ ਹੱਥ 'ਚ।
ਮੈਨੂੰ ਇਹ ਵੜ ਦੇ, ਮੈਨੂੰ ਵੜ ਦੇ।
ਬੱਖੀ ਬੱਖੀ 'ਚ ਮਾਰੂ ਮੈਂ ਤੇਰੇ ਵੀ। ਤੂੰ ਕਿਉਂ ਉਹਨਾਂ ਦੇ ਮਗਰ ਲੱਗ ਗਈ? ਤੂੰ ਕਿਉਂ ਕਾਣੀ ਹੋ ਗਈ ਉਹਨਾਂ ਤੋਂ? ਕੀ ਹੋ ਗਿਆ?
ਹਾਏ ਮੈਂ ਕਾਣੀ ਨੂੰ ਦੱਸ ਦੱਸ ਗਾ, ਮੈਂ ਇੱਥੇ ਕੋਈ ਕਾਂਡ ਕਰਤਾ ਵੀ ਮੈਂ ਤਾਂ ਕਾਣੀ ਹੋ ਗਈ? ਘਰੇ ਤੇਰੇ ਲਵੇ ਰਹਿਨੀ ਆ ਮੈਂ ਚੌਵੀ ਘੰਟੇ।
ਮੈਨੂੰ ਤਾਂ ਹੀ ਲੱਗ ਮੈਨੂੰ ਤਾਂ ਐਂ ਲੱਗਦਾ ਵੀ ਤੈਨੂੰ ਉਹਨਾਂ ਨੇ ਕੁਛ ਦਿੱਤਾ, ਤੈਨੂੰ ਪੈਸਾ ਧੇਲਾ ਦਿੱਤਾ ਤੈਨੂੰ। ਹਾਂ,
ਗਾਜਰ ਤਾਂ ਖਾ ਲਾ ਥੋੜੀ ਜੀ। ਦੇਖ ਮੇਰੇ ਕਨੀ ਤਾਂ ਸੂਈ ਕੁੱਤੀ ਵਾਂਗੂ ਝਾਕਦੀ ਆ, ਦੱਸ ਮੈਂ ਕੀ ਕਰਤਾ ਇਹ ਜਾ।
ਜਾਣਦੀ ਆ ਨਾਲੇ ਫਿਰ ਤੂੰ ਮੈਨੂੰ ਚੰਗਾ ਭਲਾ ਹੈ। ਹੋਰ ਨਹੀਂ, ਹੁਣ ਆਹੀ ਕਸਰ ਰਹਿ ਗਈ ਸੀ, ਹੁਣ ਕੁੱਤੀਆਂ ਬਿੱਲੀਆਂ ਕਹਿਣ ਵਾਲੀ ਕਸਰ ਰਹਿ ਗਈ ਸੀ। ਨਹੀਂ ਹੁਣ ਰਲ ਜੋ ਦੋਏ ਜਣੀਆਂ, ਤੀਜਾ ਉਹ ਵੀ ਭਣੋਈ ਨਾਲ ਲਾ ਲਿਆ।
ਹਾਏ ਹਾਏ ਬਾਈ, ਮੇਰੇ ਤਾਂ ਐਂ ਜੀ ਕਰਦਾ ਮੈਂ ਹੀ ਮਰ ਜਾ, ਮੈਂ ਹੀ ਮਰ ਜਾ ਪਰਾਂ।
ਹਾਂ, ਮਰ ਜਾ ਮਰ ਜਾ।
ਲਹੂ ਪੀਰ ਕੇ ਬਹੂ ਉਹਦੀ ਹੈ, ਹੈ ਪ੍ਰਾਹੁਣਾ ਉਹਦਾ ਹੈਗਾ, ਦੱਸ ਉਹ ਮੈਨੂੰ ਕਾਹਤੋਂ ਵਿੱਚ ਫਸਾ ਰੱਖਿਆ? ਪਾੜ ਦੇ ਇਹਨਾਂ ਨੂੰ, ਅੱਗ ਲਾ ਦੇ ਸਾਰਿਆਂ ਨੂੰ।
ਬਹੂ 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 ਬਹੂ, ਮੈਂ ਤਾਂ ਨਾ ਲਫ਼ਜ਼ ਸੁਣ ਸੁਣ ਕੇ ਅੱਕ ਗਈਆਂ, ਅੱਕ ਗਈਆਂ ਮੈਂ।
ਅੱਕ ਗਈਆਂ ਦੱਸ।
ਕੀ ਕਰਾਂ ਮੈਂ ਤੁਹਾਡਾ, ਇਹਨੇ ਧੱਕੇ ਨਾਲ ਹੀ ਲਿਆ ਕੇ ਬਿਠਾ ਲਈ, ਨਹੀਂ ਪਤਾ ਨਹੀਂ ਕੌਣ ਹੈ।
ਮੈਂ ਐਂ ਕਹਿੰਨੀ ਐਂ ਕਹਿੰਨੀ ਆ ਬੀਬੀ, ਤੂੰ ਆਹ ਮਟਰ ਮੁਟਰ ਛੱਡ, ਚੱਲ ਮੇਰੇ ਨਾਲ ਸ਼ਹਿਰ ਬਾਗ ਚੱਲ, ਮਾੜੇ ਤੈਨੂੰ ਦਵਾਈ ਬੂਟੀ ਦਵਾ ਲਿਆਵਾਂ।
ਨਹੀਂ ਮੈਂ ਤਾਂ ਠੀਕ ਆ, ਮੈਂ ਤਾਂ ਤੁਹਾਡੇ ਦਿਮਾਗ ਹੱਲੇ ਲੱਗਦੇ ਨੇ। ਜੇ ਲਿਆਂਦੀ ਐ, ਵਿਆਹ ਕਰਾ ਕੇ ਲਿਆਇਆ ਹੈ, ਫਿਰ ਮੈਨੂੰ ਐਂ ਤਾਂ ਦੱਸ ਦੇਣਾ ਵੀ ਮੈਂ ਤਾਂ ਆਹ ਕੀਤਾ ਐ, ਐਂ ਕੀਤਾ। ਤੇਰੀ ਨੂੰਹ ਐ, ਤੇਰੀ ਨੂੰਹ ਐ, ਤੂੰ ਪਾਣੀ ਵਾਰਿਆ, ਮੈਂ ਪਾਣੀ ਵਾਰਿਆ ਹੁੰਦਾ, ਮੈਨੂੰ ਪਤਾ ਨਾ ਹੁੰਦਾ।
ਆਪ ਤਾਂ ਹਿੱਲੀ ਫਿਰਦੀ ਆ, ਮੈਨੂੰ ਲੱਗਦਾ ਸਾਰੇ ਟੱਬਰ ਨੂੰ ਹੱਲਿਆ ਦੂਗੀ ਇਹ।
ਇੱਧਰ ਬੂਥਾ ਕਰਕੇ ਕਰ ਗੱਲ। ਹਿੱਲੀ ਮੈਂ ਨਹੀਂ, ਹਿੱਲੀ ਤੁਸੀਂ ਫਿਰਦੇ ਹੋ, ਨਾਲ ਤੂੰ ਹਿੱਲੀ ਫਿਰਦੀ ਐ। ਜਿੱਦੇ ਅਸਲੀ ਬਹੂ ਆ ਗਈ ਨਾ ਜੀਤੇ ਦੀ, ਤੁਹਾਡੇ ਜੂੰਡੇ ਖਿਲਾਰ ਦੇਗੀ, ਫੇਰ ਪਤਾ ਲੱਗੇਗਾ ਤੁਹਾਨੂੰ।
ਲੈ ਉਹੀ ਜੁੰਡੇ ਖੜਾ ਦੂ, ਹੁਣ ਤਾਂ ਮੈਂ ਕੈਰਾਟੀਨ ਕਰਾ ਕੇ ਹਟੀਆਂ, ਖੰਡਾ ਦੂਗੀ ਜੁੰਡੇ।
ਹਾਂ, ਕਰਾ ਕੇ ਹਟੀ ਐ ਤੂੰ।
ਅਗਲੀ ਘਰੇ ਬੈਠੀ ਆਊਗੀ ਕਿੱਥੋਂ? ਹੋ ਤੇਰੇ ਹੋ ਕੀ ਗਿਆ ਨਾ ਤੈਨੂੰ ਹੋ ਕੀ ਗਿਆ?
ਕੋਈ ਨਾ, ਮੈਨੂੰ ਕੁਛ ਨਹੀਂ ਹੋਇਆ, ਜਿਹੜਾ ਕੁਛ ਹੋਇਆ ਤੁਹਾਨੂੰ ਹੋਇਆ। ਚਾਉਣਿਓ ਉਹ ਵੀ ਚੌਰਾ ਮਗਰ ਲਾ ਲਿਆ, ਤੈਨੂੰ ਵੀ ਮਗਰ ਲਾ ਲਿਆ ਹੈ। ਨੀ ਇਹ ਕੀ ਕਿਹੜੇ ਜਾਦੂਗਰਨੀ ਹੈ ਇਹ, ਕਿਹੜਾ ਜਾਦੂ ਲੈ ਕੇ ਆ ਗਈ ਹੈ ਇਹ ਜਾਂ?
ਮਾਂਗਰ ਲੱਗਣ ਨੂੰ ਗਾਹਾਂ ਉਹਨੇ ਰੇਲ ਗੱਡੀ ਬਣਾ ਰੱਖੀ ਹੈ, ਮਾਂਗਰ ਲਾ ਲਿਆ, ਮਾਂਗਰ ਲਾ ਲਿਆ। ਦੱਸ ਤੇਰੇ ਵੀ ਬੀਬੀ ਸਰੇ ਹੀ ਪਿਆ ਹੈਗਾ। ਕੋਈ ਨਾ ਆ ਜਾਣ ਦੇ ਇਹਨਾਂ ਨੂੰ, ਮੈਂ ਵੀ ਕਹਿੰਦੀ ਆ ਵੀ ਗੱਲਬਾਤ ਉਹਨਾਂ ਦੀ ਮੈਨੂੰ ਹੀ ਵਿੱਚ ਬਾੜ ਚ ਬੋਈਏ ਤੜਵਾ ਰੱਖਿਆ ਮੇਰਾ।
ਹੂੰ ਹਾਂ ਹਾਂ, ਉਹਨੂੰ ਵੀ ਲਾ ਲਿਓ, ਉਹਨੂੰ ਵੀ ਕਰ ਲਿਓ ਸ਼ਾਮਲ ਵਿੱਚ, ਉਹ ਵੀ ਤੁਹਾਡੇ ਮਗਰ ਹੀ ਲੱਗਣਾ, ਉਹ ਕਿਹੜਾ ਮੇਰੇ ਮਗਰ ਲੱਗਣ ਲੱਗਿਆ।
ਤੂੰ ਕਿਸੇ ਨੂੰ ਬਖਸ਼ ਦੇ, ਬਖਸ਼ ਦੇ। ਤੂੰ ਚਾਹੁੰਦੀ ਕੀ ਹੈ ਮੈਨੂੰ ਐ ਦੱਸ?
ਮੈਂ ਚਾਹੁੰਨੀ ਆ ਇਹ ਕੌਣ ਹੈ, ਇਹਨੂੰ ਘਰੋਂ ਕੱਢੋ, ਲੁੱਟ ਪੁੱਟ ਕੇ ਲੈ ਜੂ ਕੰਜਰੋ, ਤੁਹਾਨੂੰ ਲੁੱਟ ਪੁੱਟ ਕੇ ਲੈ ਜੂ।
ਲੁੱਟ ਪੁੱਟਣ ਨੂੰ ਗਾਹਾਂ ਉਰੇ ਦੱਸ ਮਰਿਆ ਮੋਹਰਾਂ ਪਈਆਂ ਨੇਗੀਆਂ ਵੀ ਤੈਨੂੰ ਚੱਕ ਕੇ ਲੈ ਜੂ।
ਹਾਂ, ਮੋਰਾਂ ਪਈਆਂ ਨੇ, ਉਹਦੇ ਪਤਾ ਲੱਗਾ ਜਦੋਂ ਸੁੱਤਿਆਂ ਪਏ ਤੇ ਗਲ ਘੁੱਟ ਗਈ।
ਲੈ ਫੜਾ ਦੇ ਇੱਧਰ, ਉਹੀ ਬੋਲੀ ਜਾਨੀ ਐ, ਦਾਲ ਸਬਜ਼ੀ ਵੀ ਨੀ ਚੱਜ ਦੀ ਬਣਨੀ, ਕਲੇਸ਼ ਨਾਲ ਲੱਗੀ ਪਈ ਹੈਗੀ ਕਰਨ।
ਨਾ ਖਾਈ, ਹਾਂ ਬਣਾ ਲੇਗੀ ਤੂੰ ਆਪੇ,
ਨਾ ਖਾਈ ਨਾਲੇ ਹੋਰ, ਮੈਂ ਤਾਂ ਆਪੇ ਬਣਾ ਲੂੰਗੀ, ਛੱਡ ਦੇ। ਆਦਾ ਦਿਮਾਗ ਕੇ ਸੱਟ ਰੱਖ ਮਣ ਕਰੇ ਨਹੀਂ ਪਤਾ ਆਲੂ ਮਟਰਾਂ ਚ ਕੀ ਕੀ ਪਾ। ਛੱਡ ਦੇ ਬੀਬੀ ਇਹ ਬਸ, ਦਿਮਾਗ ਖਾ ਰੱਖੇ ਦਿਮਾਗ।
ਤੂੰ ਜ਼ਰੂਰ ਜੁੱਤੀਆਂ ਖਾਏਂਗੀ ਮੇਰੇ ਤੋਂ ਕਿਸੇ ਦਿਨ।
ਆਹੋ ਮੇਰੇ ਤਾਂ ਰੋਜ਼ ਹੀ ਪੈਂਦੀਆਂ ਨੇ ਜੁੱਤੀਆਂ।
ਹਾਂ, ਸ਼ਾਦੀ ਆਈ ਮਲੰਗਾ ਤੇ ਪੈਂਦੀ ਹੁੰਦੀ ਆ, ਐਂ ਦੇਖ ਲਈ ਤੂੰ।
ਹੈ ਨੀ, ਮੈਂ ਤਾਂ ਇਹਨਾਂ ਨੇ ਉਹੀ ਪਾਗਲ ਬਣਾ ਰੱਖਿਆ। ਨਹੀਂ ਚੌਰਾ ਜਮੀ ਨਹੀਂ ਸੋਚਿਆ ਨਹੀਂ ਉਹਨੇ ਕੁਛ।
ਇੱਕ ਤਾਂ ਨਾ ਹਵਾ ਚੱਲੀ ਜਾਂਦੀ ਐ, ਪੱਤੇ ਜੇ ਉੱਡ ਉੱਡ ਕੇ ਬਿੰਦੇ ਬਿੰਦੇ ਆਈ ਜਾਂਦੇ ਨੇ, ਦੱਸ ਬੁਰੇ ਲੱਗ।
ਆ ਸਾਰਾ ਦਿਨ ਝਾੜੂ ਨਹੀਂ ਮਾਰੀਦਾ ਹੁੰਦਾ। ਹੁਣ ਸਵੇਰੇ ਇੱਕ ਵਾਰ ਸਫਾਈ ਕਰਦੀ, ਵਾਰ-ਵਾਰ ਕੀ ਲੋੜ ਸੀ?
ਬੀਬੀ ਦੇਖੀ, ਪੱਤੇ ਇਕੱਠੇ ਕਰ ਰਹੀ ਆ, ਹੋਰ ਕਰਨਾ ਪੂਜੇ ਭਲਾ ਕੋਈ ਭੈਣ ਭਾਈ ਆ ਜੇ, ਅਗਲਾ ਕਦੋਂ ਘਰੇ ਸਫਾਈ ਨਹੀਂ ਕਰਦੇ, ਦੱਸ।
ਤੇ ਭੈਣ ਭਾਈ ਆਏ, ਉਹਨੂੰ ਪਤਾ ਹੀ ਹੈ ਵੀ ਪੱਤੇ ਨੇ ਹਵਾ ਨਾਲ ਉੱਡ ਕੇ ਆਉਂਦੇ ਨੇ ਨਿੰਮ ਜਦੋਂ ਵਿਹੜੇ 'ਚ।
ਚੱਲ ਇਹਨਾਂ ਦਾ ਕਿਹੜਾ ਟੈਕਸ ਪੈਂਦਾ ਹੈ, ਕਰ ਦਿੰਨੀ ਆ ਇਕੱਠੇ, ਮੈਂ ਵਿਹਲੀ ਏ ਬੈਠੀ ਤੀ, ਦੱਸ ਬੀਬੀ।
ਸਾਰਾ ਦਿਨ ਝਾੜੂ ਹੱਥ 'ਚ ਰੱਖਿਆ ਕਰੋ।
ਬੀਬੀ ਹੁਣ ਤੂੰ ਕਿੱਧਰ ਜਾਨੀ ਆ?
ਮਾਰਦੇ ਮਗਰੋਂ ਆਵਾਜ਼।
ਮਗਰੋਂ ਕੀ, ਹਜੇ ਤਾਂ ਇੱਥੇ ਹੀ ਖੜੀ ਆ ਮੇਰੇ ਲਵੇ।
ਮੈਂ ਕੰਮ ਚੱਲੀ ਆ ਮਾੜਾ ਜਿਹਾ, ਆਉਣੀ ਆ।
ਕਿਹਦੇ ਜਾਨੀ ਆ?
ਹੁਣ ਤੈਨੂੰ ਹੁਣ ਸਾਰਾ ਕੁਝ ਲਿਖ ਕੇ ਦੇ ਕੇ ਜਾਵਾਂ?
ਦੱਸ ਦੇ ਦੱਸ, ਕਈ ਵਾਰ ਕੋਈ ਆ ਜਾਂਦਾ ਭੈਣ ਭਾਈ, ਫਿਰ ਬੁਲਾਈ ਜਾਨੀ ਆ।
ਮੈਂ ਉੱਥੇ ਦੇ ਨਹੀਂ ਰਹਿਣ ਲੱਗੀ ਵੀ ਉੱਥੇ ਛਾਉਣੀਆਂ ਪਾ ਲਾਂਗੀ, ਆ ਜਾਂਗੀ। ਕਰ ਲਓ ਗੱਲਾਂ ਤੁਸੀਂ, ਇਹਨੇ ਅਮ, ਸਲਾਹ ਸਲੂਹ ਕਰ ਲਓ ਅ, ਦਰਾਣੀ ਜਠਾਣੀ, ਮੇਥੋਂ ਤਾਂ ਗੁਰਮਤੇ ਵੱਜਦੇ ਨਹੀਂ।
ਫਿਰ ਮੇਰੀ ਗੱਲ ਸੁਣ ਬੀਬੀ, ਜਾ ਤਾਂ ਰਹੀ ਆ, ਫੋਨ ਤਾਂ ਘਰੇ ਧਰ ਜਾ, ਕਈ ਵਾਰ ਕਿਸੇ ਭੈਣ ਭਾਈ ਦਾ ਆ ਜਾਂਦਾ ਫੋਨ।
ਨਾ ਫੋਨ ਮੇਰੇ ਕੋਲ ਮਾੜਾ ਲੱਗਦਾ ਤੇਰੇ? ਅ, ਤੁਹਾਡੇ ਅੱਡੋ ਅੱਡ ਫੋਨ ਨੇ ਤੇ ਇਸ ਫੋਨ ਤੋਂ ਤੂੰ ਕੀ ਲੈਣਾ?
ਕਈ ਵਾਰੀ ਤੇਰੇ ਮੁੰਡੇ ਦਾ ਹੀ ਆ ਜਾਂਦਾ, ਮੇਰੇ ਵਾਲੇ ਚ ਪੈਕ ਖਤਮ ਹੋ ਰਿਹਾ, ਉਹ ਲੱਗਦਾ ਨਹੀਂ।
ਕੋਈ ਨਾ, ਆ ਜਾਨੀ ਆ ਮੈਂ ਹੁਣੇ, ਕਿਤੇ ਨਹੀਂ ਮਰਨ ਲੱਗੀ ਮੈਂ।
ਇਹ ਕਿੱਥੇ ਜਾਂਦੀ ਐ? ਲੱਛਣ ਮੈਨੂੰ ਇਹਦੇ ਠੀਕ ਜੇ ਨਹੀਂ ਲੱਗਦੇ ਹੈਗੇ, ਕਿਤੇ ਊਂ ਨਾ ਲੋਕਾਂ ਲਵੇ ਜਾ ਕੇ ਫੱਦ ਫੱਦ ਕਰਦੇ, ਕਿਤੇ ਹੋਰ ਭਾਂਡਾ ਭੰਨ ਦੇ ਕੋਈ ਇਹ। ਉਹ ਮੈਂ ਮਰ ਜਾ, ਕੀ ਕਰੀਏ ਹੁਣ, ਤਾਂ ਟੈਨਸ਼ਨ ਜੀ ਪੈ ਗਈ। ਇਹ ਮੈਨੂੰ ਲੱਗਦਾ ਪੱਕਾ ਤਰਨੀ ਕੇ ਜਾਊਗੀ ਹੁਣ, ਹੋਰ ਇਹਨੇ ਕਿੱਥੇ ਜਾਣਾ ਹੈਗਾ? ਹੁਣ ਉੱਥੇ ਚੁਗਲੀਆਂ ਕਰਕੇ ਆਊਗੀ, ਦੱਸ। ਸਾਰਾ ਦਿਨ ਚੰਗਾ ਮਾੜਾ ਚੰਗਾ ਮਾੜਾ ਬੋਲਦੀ ਰਹਿੰਦੀ ਹੈਗੀ। ਕਿਤੇ ਹੋਰ ਮੈਨੂੰ ਤਾਂ ਹੁਣ ਐ ਟੈਨਸ਼ਨ ਪੈ ਗਈ, ਕਿਤੇ ਹੋਰ ਉੱਥੇ ਸਿਆਪਾ ਖੜਾ ਕਰ ਦੇ, ਦੱਸ।
ਲੈ ਹੁਣ ਤੈਨੂੰ ਫੋਨ ਵੀ ਫੜਾ ਜਾ ਵੱਡੀ ਮੇਮ ਨੂੰ ਹੈਂ। ਸੱਚ ਝੂਠ ਦਾ ਪਤਾ ਤਾਂ ਲਾ ਕੇ ਰਵਾਂਗੀ, ਐਂ ਏਡਾ ਸੌਖਾ ਨਹੀਂ ਪੈਂਡਾ ਛੱਡਦੀ ਮੈਂ। ਕਿਉਂ ਮੇਰੇ ਘਰ ਦਾ ਮਾਮਲਾ ਹੈ, ਐਵੇਂ ਕੋ ਕਿਵੇਂ ਆ ਕੇ ਕਬਜ਼ਾ ਕਰਕੇ ਬਹਿ ਜੂਗੀ। ਕੱਲ ਕਲਾਉਣ ਨੂੰ ਹੋ ਸਕਦਾ ਮੈਨੂੰ ਹੀ ਮਾਰ ਕੇ ਤੁਰ ਜੇ ਅਗਲੀ। ਮਰਨਾ ਥੋੜੀ ਹੈ, ਜ਼ਿੰਦਗੀ ਜਿਉਣੀ ਹੈ।
ਦੇਖ ਲੈ ਕਿ ਮੈਂ ਜਾਂਦੀ ਹੈਗੀ ਭੱਜੀ। ਬੇ ਜੀਤੇ, ਜੀਤੇ!
ਹਾਂ ਭਾਬੀ।
ਬੇ ਛੇਤੀ ਆ ਬਾਹਰ।
ਕੀ ਹੋ ਗਿਆ ਭਾਬੀ?
ਉਹ ਦੇਖ ਲੈ, ਪਤਾ ਨਹੀਂ ਕਿਹਦੇ ਗਈ ਆ ਗਵਾਂਢੀਆਂ ਦੇ, ਹੁਣ ਕੋਈ ਸਿਆਪਾ ਖੜਾ ਕਰ ਦੂਗੀ ਇਹ।
ਭਾਬੀ, ਕਿਤੇ ਆਪਣਾ ਭਾਂਡਾ ਨਾ ਫੁੱਟ ਜੇ।
ਹੋਰ ਕਿਤੇ ਨਵਾਂ ਜੱਬ ਛੇੜ ਦੇ, ਦੱਸ। ਇਹਨੂੰ ਵੀ ਕਹਿੰਦਾ ਟੇਕ ਨਹੀਂ ਹੈਗੀ ਵੀ ਤੂੰ ਟਿੱਕੇ ਘਰੇ ਬਹਿ ਜਾ ਆਪਦੇ।
ਮੈਨੂੰ ਪਹਿਲਾਂ ਉੱਧਰ ਜਾਣਾ ਚਾਹੀਦਾ।
ਗਈ ਕਿਹਦੇ ਆ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ।
ਜਾਣਾ ਕਿੰਨਾ ਹੈ, ਉਹ ਤਰਨੀ ਕੇ ਗਈ ਹੋਣੀ, ਉੱਧਰ ਹੀ ਜ਼ਿਆਦਾ ਜਾਂਦੀ ਹੈ।
ਉੱਥੇ ਹੀ ਫੱਦ ਫੱਦ ਕਰਦੀ ਐ ਇਹ ਸਾਰਾ ਕੁਝ ਜਾ ਕੇ। ਵੀ ਜੇ ਕੋਈ ਗੱਲਬਾਤ ਹੋ ਗਈ ਫਿਰ ਕੀ ਕਰਾਂਗੇ?
ਭਾਬੀ, ਮੈਨੂੰ ਤਾਂ ਆਪ ਟੈਨਸ਼ਨ ਪੈ ਗਈ।
ਹੋਰ ਹੁਣ ਇੱਕ ਆਹ ਸਿਆਪਾ ਖਾਨਾ ਲੈ, ਦੱਸ ਕੀ ਝਾੜੂ ਲਾਵਾਂ? ਦੇਖ ਮਾੜਾ ਮੋਟਾ ਪਤਾ ਕਰ।
ਚੱਲ ਭਾਬੀ, ਮੈਂ ਕਰਦਾ ਕਰਦਾ ਕੋਈ ਨਾ ਹੱਲ ਕਰਦਾ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ।
ਆਹੋ, ਟੈਨਸ਼ਨ ਨਾ ਲੈ, ਦੱਸ ਹੋਰ ਕੀ ਕਰੇ ਬੰਦਾ ਇੱਥੇ, ਹੋਰੇ ਕੁਛ ਹੋ ਜਾਊਗਾ ਜੇ ਗਵੰਡੀਆਂ ਆਂਢੀਆਂ ਨੂੰ ਪਤਾ ਲੱਗ ਗਿਆ।
ਲੈ ਇਹ ਤਾਂ ਕੰਜਰ ਨਹੀਂ ਮੰਨਦੇ, ਭਲਾ ਹੋਰ ਤਾਂ ਸੱਚ ਬੋਲਣਗੇ ਨਾ।
ਕੀ ਕਰੀ ਜਾਨੀ ਹੈ?
ਕੁਛ ਨਹੀਂ ਚਾਚੀ, ਕੁਛ ਨਹੀਂ ਕਰਦੀ ਸੀਗੀ। ਇੱਕ ਤਾਂ ਮੱਖੀਆਂ ਨੇ ਦਿਮਾਗ ਖਾਦਾ। ਆਇਆ ਚਾਚੀ, ਫੇਰ ਕਰਦੀ ਆ ਮੈਂ ਕੰਮ ਤਾਂ।
ਤੂੰ ਇੱਥੇ ਹੀ ਖੜ, ਮੇਰੀ ਗੱਲ ਸੁਣ ਲੈ ਇੱਕ।
ਹਾਂ।
ਮੈਂ ਨਾ ਤੈਨੂੰ ਇੱਕ ਗੱਲ ਪੁੱਛਣੀ ਹੈ।
ਕੀ ਪੁੱਛਣਾ ਤੈਨੂੰ?
ਤੈਨੂੰ ਮੈਂ ਇੱਕ ਚੀਜ਼ ਵਿਖਾਨੀ ਆ, ਮੈਨੂੰ ਸਹੀ ਸਹੀ ਜਵਾਬ ਦੇਈ, ਠੀਕ ਹੈ?
ਚੀਜ਼ ਵਿਖਾਉਣੀ ਹੈ?
ਹਾਂ, ਤੈਨੂੰ ਮੈਂ ਵਿਖਾਨੀ ਆ ਫੋਟੋ।
ਕਿਹਦੀ ਫੋਟੋ ਵਿਖਾਈ ਜਾਂਦੀ ਹੈ ਮੈਨੂੰ?
ਤੂੰ ਪਹਿਲਾਂ ਮੈਨੂੰ ਦੱਸੀ, ਇਹ ਆ ਕੌਣ ਹੈ ਭਲਾ?
ਲੈ, ਮੈਨੂੰ ਕੀ ਪਤਾ ਕੌਣ ਆ, ਮੈਨੂੰ ਦਿਖਾਈ ਜਾਂਦੀ ਹੈ, ਮੈਨੂੰ ਕੋਈ ਪਤਾ ਵੀ ਕੌਣ ਹੈ ਇਹ?
ਹਾਂ, ਆ ਬਣੀ ਨਾ ਗੱਲ। ਜੇ ਭਲਾ ਇਹ ਆਪਣੀ ਹੁੰਦੀ ਕੋਈ ਤਾਂ ਫਿਰ ਤੈਨੂੰ ਵੀ ਪਤਾ ਹੁੰਦਾ।
ਲੈ, ਮੈਨੂੰ ਆਪਣੇ ਸਾਰੇ ਜੀਆਂ ਦੀ ਪਹਿਚਾਣ ਆ।
ਆਹੀ ਤਾਂ ਗੱਲ ਹੈ। ਨਹੀਂ ਆ ਮੇਰੇ ਵਾਲਾ ਟੇਂਗਰਾ ਲਿਆਇਆ ਜਿਹੜੀ, ਮੇਰੇ ਤਾਂ ਨਾਲ ਹੀ ਮਨਾਈ ਜਾਂਦਾ, ਤੇਰੀ ਨੂੰਹ ਹੈ, ਤੇਰੀ ਨੂੰਹ ਹੈ। ਉਹ ਵੱਡੜ ਵੀ ਉਹਦੇ ਮਗਰ ਲੱਗ ਗਈ ਹੈ ਵੀ ਤੇਰੀ ਨੂੰਹ ਹੈ, ਇਹ ਆਪਣੀ ਵਹੁਟੀ ਹੈ।
ਲੈ,
ਹਾਂ,
ਇਹ ਦੱਸ ਤੇਰੀ ਨੂੰਹ ਕਿੱਥੋਂ ਆ?
ਫਿਰ
ਤੇਰੀ ਨੂੰਹ ਤੋਂ ਤਾਂ ਮੈਂ ਪਤਾ, ਤੇਰੀ ਵੱਡੀ ਨੂੰਹ ਦਾ ਹੀ ਮੈਨੂੰ ਪਤਾ, ਛੋਟੀ ਦਾ ਵੀ ਪਤਾ।
ਫੇਰ ਆ ਤੂੰ ਹੀ ਹੈ ਸਿਆਣੀ ਜਿਹਨੇ ਸੱਚ ਬੋਲਿਆ। ਆ ਮੇਰੇ ਵਾਲਾ ਕੰਜਰਖਾਨਾ ਟੋਲਾ ਮੇਰਾ ਕੰਜਰਾਂ ਦਾ, ਇਹ ਤਾਂ ਜਮਾਂ ਮੇਰੇ ਪੈਰ ਹੀ ਨਹੀਂ ਲੱਗਣ ਦਿੰਦੇ। ਪਤਾ ਨਹੀਂ ਕਿੰਨੂੰ ਕਿੱਥੋਂ ਲਿਆਇਆ, ਕਿੱਥੋਂ ਨਹੀਂ ਲਿਆਇਆ। ਹੁਣ ਧੱਕੇ ਨਾਲ ਹੀ ਮੇਰੀ ਨੂੰਹ ਬਣਾਈ ਜਾਂਦਾ ਉਹਨੂੰ। ਹੁਣ ਉਹ ਮੈਨੂੰ ਤਾਂ ਐ ਲੱਗਦੀ ਕੋਈ ਠੱਗ ਠੁੱਗ ਕੇ ਨਿਕਲੂਗੀ ਸਾਨੂੰ।
ਜਦ ਤੁਹਾਨੂੰ ਪਤਾ ਹੀ ਨਹੀਂ, ਨਾ ਅਗਲੀ ਗੱਲ ਦਾ ਪਤਾ ਨਾ ਪਿਛਲੀ ਗੱਲ ਦਾ। ਅੱਜ ਕੱਲ ਸਮਾਂ ਬਹੁਤ ਖਰਾਬ ਆ।
ਉਹੀ ਤਾਂ ਗੱਲ ਐ। ਨਹੀਂ ਮੈਂ ਵੀ ਆਹੀ ਰੋਨੀ ਆ। ਮੈਂ ਤਾਂ ਭੈਣੇ ਟੂੰ ਮਛੱਲਾ ਸਾਰਾ ਦਿੱਤਾ ਸਾਂਭ ਹੈਂ, ਪੈਸਿਆਂ ਪੂਸਿਆਂ ਵਾਲੀ ਚਾਬੀ ਜੋ ਵੀ ਹੈਗੀ, ਮੈਂ ਤਾਂ ਸਾਰਾ ਕੁਛ ਨਾ ਐ ਲਾ ਲਾ ਵੀ ਗੁਪਤ ਖਾਨੇ ਕਰਤੀ। ਇਹਦਾ ਕੀ ਪਤਾ ਕੱਲ ਨੂੰ ਸੁੱਤਿਆਂ ਪਿਆਂ ਨੂੰ ਕੁਛ ਕਰਕੇ ਤੁਰ ਜੇ।
ਹੁਣ ਤੇਰੇ ਮੁੰਡੇ ਨੂੰ ਜਮਾ ਵੀ ਨਹੀਂ ਪਤਾ? ਤੇਰੇ ਮੁੰਡੇ ਨੂੰ ਵੀ ਮਾੜਾ ਮੋਟਾ ਹੋਣਾ ਚਾਹੀਦਾ ਸੀ, ਜਿਹੜੀ ਤੇਰੀ ਨੂੰਹ ਨੂੰ ਕਹੀ ਜਾਂਦਾ।
ਨਾ ਭੈਣੇ,
ਕੀ ਪਤਾ ਉਹਦੇ ਤੇ,
ਮੁੰਡਾ ਤੇ ਮੁੰਡਾ ਵੱਡੜ ਵੀ ਉਹਦੇ ਮਗਰ ਲੱਗੀ ਫਿਰਦੀ ਐ, ਉਹ ਵੀ ਨਹੀਂ ਮੰਨਦੀ। ਉਹ ਵੀ ਕਹਿੰਦੀ ਤੂੰ ਪਾਣੀ ਵਾਰ ਕੇ ਪੀਤਾ, ਤੂੰ ਪਾਣੀ ਵਾਰ ਕੇ ਪੀਤਾ। ਨਹੀਂ ਮੇਰਾ ਦਿਮਾਗ ਹੱਲੇ, ਮੈਂ ਪਾਣੀ ਵਾਰ ਕੇ ਪੀਤਾ, ਮੈਨੂੰ ਪਤਾ ਨਾ ਲੱਗੇ ਕਿਸੇ ਦਾ।
ਕੀ ਪਤਾ ਇਹਨਾਂ ਦੀ ਕੀ ਰਲੀ ਭਗਤ ਹੋਵੇ।
ਮੈਂ ਤਾਂ ਲੱਗਦਾ ਹੀ ਹੈ ਕੋਈ ਗੜਬੜ ਹੈ, ਜਿਹੜੇ ਧੱਕੇ ਨਾਲ ਹੀ ਮੇਰੀ ਨੂੰਹ ਬਣਾਈ ਜਾਂਦੇ। ਤੂੰ ਐਂ ਕਰੀ, ਸਾਡੇ ਘਰੇ ਆਈ, ਗੇੜਾ ਮਾਰੀ।
ਕੋਈ ਗੱਲ ਨਹੀਂ ਚਾਚੀ, ਮੈਂ ਹਜੇ ਤਾਂ ਆਉਂਦੀ ਨਹੀਂ, ਮੈਂ ਠਹਿਰ ਕੇ ਆਉਣੀ ਆ। ਮੈਂ ਇੱਕ ਵਾਰੀ ਨਾ ਚਾਹ ਬਣਾਇਆ, ਮੈਂ ਖੇਤ ਗਏ ਨੇ, ਚਾਹ ਪੀਣ ਆਉਣਗੇ।
ਤੂੰ ਨਾ ਸਾਰਿਆਂ ਦੇ ਸਾਹਮਣੇ ਗਈ, ਆਹ ਕੌਣ ਏ, ਪਹਿਲਾਂ ਤਾਂ ਕਦੀ ਨਹੀਂ ਵੇਖਿਆ ਇਹਨੂੰ।
ਉਹ ਤਾਂ ਮੈਂ ਕਹਿ ਦੂੰ। ਲੈ, ਮੈਨੂੰ ਕਿਹੜਾ ਡਰਨ ਦੀ ਲੋੜ ਆ, ਮੈਂ ਕਹਿ ਦੂੰਗੀ।
ਚੰਗਾ ਹਾਂ, ਫੇਰ ਇਹਨਾਂ ਨੂੰ ਪਤਾ ਲੱਗੇਗਾ। ਚੱਲ ਚੰਗਾ, ਮੈਂ ਚੱਲਦੀ।
ਚਾਹ ਨਹੀਂ ਪੀਣੀ?
ਨਹੀਂ ਚਾਹ ਨਹੀਂ ਪੀਣੀ, ਮੇਰਾ ਤਾਂ ਐ ਲਾ ਲੈ ਵੀ ਖਾਧਾ ਪੀਤਾ ਹਰਾਮ ਹੋਈ ਜਾਂਦਾ।
ਚੱਲ ਕੋਈ ਗੱਲ ਨਹੀਂ।
ਹਾਂ ਦੱਸ, ਹੁਣ ਲੱਗਿਆ ਨਾ ਪਤਾ?
ਲੈ, ਪਤਾ ਨਹੀਂ ਕੌਣ ਹੈਗੀ ਸੀ ਕੌਣ ਨਹੀਂ, ਕਹਿੰਦੀ ਪਹਿਚਾਣਦੀ ਨਹੀਂ। ਮੈਨੂੰ ਤਾਂ ਤੇਰੀ ਵੱਡੀ ਨੂੰ, ਛੋਟੀ ਨੂੰ, ਤੇਰੇ ਸਾਰੇ ਟੱਬਰ ਦਾ ਮੈਨੂੰ ਪਤਾ। ਪਤਾ ਨਹੀਂ ਕਿਹੜੀ ਹੈਗੀ ਸੀ ਕਿਹੜੀ ਨਹੀਂ, ਇਹੋ ਜਿਹਾ ਦਾ ਮੁੰਡਾ।
ਇਹਦੇ ਵਿੱਚ ਵੜੀ ਧਰਦੇ ਨੂੰ।
ਮੇਰੀ ਗੱਲ ਸੁਣ ਲੈ, ਅੱਜ ਨਾ ਸੱਚ ਤੇ ਝੂਠ ਦਾ ਨਤਾਰਾ ਹੋ ਜਾਏਗਾ।
ਕਾਹਦਾ ਸੱਚੀ ਝੂਠ ਬੀਬੀ?
ਹਾਂ ਹਾਂ, ਜਿਹੜੀ ਬੀਬੀ ਰਾਣੀ ਰੱਖੀ ਹੈ ਘਰੇ।
ਹੈਪੀ ਦੀ ਗੱਲ ਕਰ?
ਹਾਂ।
ਚਾਚੀ ਕਰੀਓ।
ਹੈਪੀ ਆ ਗਈ।
ਉਹ ਆ ਗਈ ਭੈਣੇ, ਲੈ ਦੱਸ।
ਕੋਈ ਨਾ, ਹੁਣ ਦੱਸ ਦੂਗੀ।
ਕੀ ਦੱਸ ਦੂਗੀ? ਸਤਿ ਸ੍ਰੀ ਅਕਾਲ ਭੈਣੇ।
ਆ ਜਾ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਭੈਣੇ। ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾ।
ਹੋਰ ਠੀਕ ਹੋ?
ਠੀਕ ਆ ਮੈਂ ਤਾਂ, ਤੂੰ ਸੁਣਾ?
ਬਸ ਵਧੀਆ।
ਨਵੀਂ ਵਹੁਟੀ ਵੇਖਣੀ ਐ?
ਹਾਂ।
ਨਾਲੇ ਹੁਣ ਦੱਸੀ ਮੈਨੂੰ, ਠੀਕ ਹੈ? ਕਿਸੇ ਦੀ ਨਾ ਕਰੀ, ਨਾ ਮੇਰੀ ਨਾ ਇਹਨਾਂ ਦੀ, ਜੋ ਹੈ ਸੱਚ ਬੋਲੀ।
ਨਾ ਕੋਈ ਗੱਲ ਨਹੀਂ ਚਾਚੀ, ਮੈਂ ਸੱਚ ਹੀ ਬੋਲੂੰ, ਮੈਨੂੰ ਕੀ ਲੋੜ ਹੈ ਝੂਠ ਬੋਲਣ ਦੀ।
ਹਾਂ।
ਕੀ ਮੈਨੂੰ ਸਮਝ ਨਹੀਂ ਆ ਰਿਹਾ ਹੈਗਾ।
ਆ ਜਾਏਗੀ ਸਮਝ ਤੈਨੂੰ। ਨੀ ਵਹੁਟੀਏ, ਉਰੇ ਆ।
ਹਾਂਜੀ ਮੰਮੀ, ਕੀ ਕੰਮ ਸੀਗਾ?
ਇੱਥੇ ਬਹਿ ਜਾ, ਇੱਥੇ ਬਹਿ ਜਾ।
ਬਹਿ ਜਾ।
ਹਾਂਜੀ।
ਅ, ਇਹਨੂੰ ਜਾਣਦੀ ਹੈ?
ਹਾਂਜੀ, ਇਹ ਆਪਣੀ ਗਵਾਂਢਣ ਆ।
ਹਾਂ, ਇਹ ਤਾਂ ਤੈਨੂੰ ਪਤਾ ਵੀ ਗੁਆਂਢਣ ਹੈ, ਹਨਾ? ਦੱਸ ਤੂੰ ਕੌਣ ਹੈ ਇਹ?
ਲੈ ਲੈ, ਇਹ ਤੇਰੀ ਨੂੰਹ, ਆਪਣੇ ਜੀਤੇ ਦੀ ਬਹੂ, ਉਹ ਆਪਣੀ ਹੈਪੀ ਹੈ ਇਹ।
ਨੀ ਹਾਏ ਮੈਂ ਮਰ ਜਾ। ਨੀ ਤੂੰ, ਅੱਛਾ ਤੈਨੂੰ ਵੀ ਦਿਆ ਇਹਨੇ ਰਿਸ਼ਵਤ, ਤੂੰ ਵੀ ਮੁੱਕਰ ਗਈ। ਨੀ ਹੁਣ ਤਾਂ ਤੂੰ ਹਜੇ ਕਹਿੰਦੀ ਸੀ ਮੈਂ ਜਾਣਦੀ ਨਹੀਂ ਨਾ, ਮੈਂ ਤੇਰੇ ਕੋਲ ਜਾ ਕੇ ਆਈ, ਤੂੰ ਤਾਂ ਕਹਿੰਦੀ ਸੀ ਮੈਨੂੰ ਪਤਾ ਹੀ ਨਹੀਂ ਹੈ ਕੌਣ ਹੈ ਕੌਣ ਨਹੀਂ।
ਲੈ ਚਾਚੀ, ਤੂੰ ਮੇਰੇ ਕੋਲ ਕਦੋਂ ਗਈ ਆ ਤੇ ਮੈਂ ਤੈਨੂੰ ਕਦੋਂ ਕਹਿਤਾ ਵੀ ਮੈਂ ਜਾਣਦੀ ਨਹੀਂ?
ਰੱਬ ਨੂੰ ਜਾਣ ਦੇਣੀ ਏ, ਝੂਠ ਨਾ ਬੋਲ, ਮੈਂ ਤੈਨੂੰ ਦੱਸਾਂ। ਹਾਂ, ਰੱਬ ਦੇ ਘਰ ਨਾ ਨਿਆਂ ਏ।
ਲੈ
ਨੀ ਬੀਬੀ ਏ,
ਟਿਕ ਜਾਣੀ ਤੂੰ।
ਦੇਖ ਲੈ ਭੈਣੇ।
ਤੈਨੂੰ ਹੋ ਕੀ ਰਿਹਾ? ਸਾਰੇ ਤੈਨੂੰ ਸਾਰਾ ਟੱਬਰ ਬੋਲਾ ਕਰ ਰੱਖਿਆ, ਚੁੱਪ ਰਹਿ।
ਨੀ ਸਾਰੇ ਟੱਬਰ ਨੇ ਮੈਨੂੰ ਕੱਲੀ ਨੂੰ ਬੋਲੇ ਕੀਤਾ ਪਿਆ ਹੈ। ਹੁਣ ਆ ਵੀ ਰਲਾਲੀ ਨਾਲ ਹੈ।
ਮੰਮੀ ਤੁਸੀਂ ਸੱਚੀ ਪਾਗਲ ਹੋ ਗਏ।
ਤੂੰ ਕੌਣ ਹੁੰਨੀ ਹੈ ਨਾ ਮੈਨੂੰ ਪਾਗਲ ਕਹਿਣ ਵਾਲੀ? ਛੱਜ ਬੋਲੇ ਕਹਿੰਦੇ ਛਾਨਣੀ ਵੀ ਬੋਲੇ, ਭੈੜੇ ਘਸਾੜ ਵਾਲੀ।
ਇਹ ਕੋਈ ਮੱਖੀ ਨਹੀਂ ਹੈਗੀ, ਕੋਈ ਪੱਤਾ ਨਹੀਂ ਹੈਗੀ, ਆਖਰਕਾਰ ਇਨਸਾਨ ਹੈ। ਬੀਬੀ, ਤੈਨੂੰ ਐਡੀ ਵੱਡੀ ਜਨਾਨੀ ਨਹੀਂ ਦਿਖਦੀ?
ਮੈਨੂੰ ਐ ਨਹੀਂ ਸਮਝ ਆਉਂਦੀ ਭੈਣੇ,
ਉਹ ਤਾਂ ਮੈਂ ਤੋਂ ਕੁਛ ਕਰਾਵੇ ਨਾ ਕਰਾਵੇ, ਤੂੰ ਜ਼ਰੂਰ ਬਥਾੜਾ ਬਣਾ ਲੇਂਗੀ ਮੈਥੋਂ।
ਮੈਨੂੰ ਐ ਨਹੀਂ ਸਮਝ ਆਉਂਦੀ ਭੈਣੇ, ਤੂੰ ਆਪਦੀ ਨੂੰਹ ਨੂੰ ਕਿਉਂ ਨਹੀਂ ਸਿਆਣਦੀ?
ਹਾਂ, ਪੱਕਾ ਪੱਕਾ ਤੈਨੂੰ ਨਾਲ ਰਲਾ ਲਿਆ ਇਹਨਾਂ ਨੇ ਤੈਨੂੰ ਨਾ, ਤੈਨੂੰ ਸਿਖਾ ਕੇ ਆਇਆ ਜਾਂਦਾ।
ਮੈਨੂੰ ਭੈਣੇ ਕਿਸੇ ਨ-
ਹਾਂ,
ਅਸਲ 'ਚ ਭੈਣੇ ਸੱਚੀ ਗੱਲ ਦੱਸਾਂ, ਇਹਦੇ ਨਾਲ ਬੀਬੀ ਦੇ ਹੁਣ ਬਿਜਲੀਆਂ ਲਵਾਉਣੀਆਂ ਪੈਣਗੀਆਂ।
ਬਿਜਲੀਆਂ ਲਵਾ ਤੂੰ ਜਾਂ ਲਵਾ ਇਹਨਾਂ ਨੂੰ, ਇਹਨੂੰ, ਉਹਨੂੰ।
ਲੈ ਮੈਨੂੰ ਕਿ
ਸਾਰੇ ਠੀਕ ਆ ਦੀਦੀ, ਮੈਂ ਤਾਂ ਅੰਦਰ ਜਾਣੀ, ਮੈਂ ਤਾਂ ਸਿਰ ਦੁਖਣ ਲੱਗ।
ਹਾਂ,
ਦੇਖ ਲੈ ਭੈਣੇ, ਮੈਨੂੰ ਕਹਿੰਦੀ ਮੈਂ ਉੱਥੇ ਜਾ ਕੇ ਆਈ ਆ ਤੇਰੇ ਘਰੇ, ਮੇਰੇ ਕੋਲ ਗਈ ਨਹੀਂ, ਵਾਸਤਾ ਨਹੀਂ, ਐਵੇਂ ਗਈ ਜਾਂਦੀ ਹੈ।
ਵਗ ਜਾ, ਮੈਂ ਵੀ ਉੱਠਦੀ ਆ ਇੱਥੋਂ।
ਕਿਉਂ ਝੂਠ ਬੋਲਦੀ ਹੈ ਨੀ ਤੂੰ? ਹੈ ਤੈਨੂੰ ਮੈਂ ਫੋਟੋ ਵਿਖਾ ਕੇ ਆਈ ਆ ਫੋਨ 'ਚ ਵੀ ਇਹ ਕੌਣ ਹੈ।
ਲੈ, ਦੇਖ ਲੈ ਭੈਣੇ, ਦੇਖ ਲੈ।
ਹੈ
ਇਹਨੇ ਤਾਂ ਬਸ ਹੁਣ ਕੀ ਦੱਸੀਏ ਭੈਣੇ, ਸਾਡੇ ਘਰ 'ਚ ਸਾਰਿਆਂ ਨੂੰ ਬੌਲੇ ਬਣਾ ਰੱਖਿਆ, ਹੁਣ ਪਤਾ ਨਹੀਂ ਕਿਹਨੂੰ ਕਿਹਨੂੰ ਫੋਟੋ ਦਿਖਾਉਂਦੀ ਫਿਰਦੀ ਆ।
ਤੂੰ ਹੁਣ ਉਹਨਾਂ ਦੇ ਮੂੰਹ ਤੇ ਮੁੱਕਰਦੀ ਏ। ਤੂੰ ਮੇਰੇ ਕੋਲ ਉੱਠ ਕੇ ਵਗ ਜਾ,
ਵਗ
ਪਹਿਲਾਂ ਮੈਨੂੰ
ਵਗ
ਜਾ ਮੇਰੇ ਕੋਲ।
ਐ ਪਹਿਲਾਂ ਮੈਨੂੰ ਐ ਦੱਸ ਕਿਉਂ ਕਮਲੀ ਹੋਈ?
ਜਾ ਇੱਥੋਂ।
ਜੇ
ਚੱਲ ਨੀ, ਹੁਣ ਤੁਰ ਗਏ ਨੇ ਸਾਰੇ, ਹੁਣ ਦੱਸ ਮੈਨੂੰ।
ਭੈਣੇ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਤੂੰ ਆਪਦੀ ਨੂੰਹ ਨੂੰ ਨਹੀਂ ਸਿਆਣਦੀ। ਪਹਿਲਾਂ ਮੈਨੂੰ ਐ ਦੱਸ, ਜੇ ਆਪਾਂ ਕਿਸੇ ਬੰਦੇ ਨੂੰ ਜਾਣਦੇ ਨਾ ਹੋਈਏ, ਆਪਾਂ ਕਿਵੇਂ ਕਹਿ ਦਾਂਗੇ ਵੀ ਹਾਂ ਇਹਨੂੰ ਜਾਣਦੇ ਆ?
ਨਾ ਤੂੰ ਫਿਰ ਪਹਿਲਾਂ ਮੁੱਕਰੀ ਕਿਉਂ? ਮੈਂ ਤੇਰੇ ਘਰੇ ਗਈ ਆਂ ਕਿ ਨਹੀਂ ਗਈ?
ਮੈਨੂੰ ਐ ਨਹੀਂ ਸਮਝ ਆਉਂਦੀ ਤੂੰ ਮੇਰੇ ਘਰੇ ਕਦੋਂ ਗਈ। ਤੂੰ ਮੇਰੀ ਪਹਿਲਾਂ ਐ ਦੱਸ, ਤੂੰ ਆਪਦੀ ਨੂੰਹ ਨੂੰ ਨਹੀਂ ਸਿਆਣਦੀ, ਤੂੰ ਮੈਨੂੰ ਕਾਹਤੋਂ ਸ- ਕਿੱਥੋਂ ਸਿਆਣ ਲਈ? ਕੱਲ੍ਹ ਨੂੰ ਤੂੰ ਕੱਲ੍ਹ ਨੂੰ ਸਾਨੂੰ ਵੀ ਭੁੱਲ ਜਾਈ। ਭੈਣੇ, ਮੈਥੋਂ ਨਹੀਂ ਤੇਰੇ ਨਾਲ ਭਕਾਈ ਹੁੰਦੀ, ਮੈਂ ਤਾਂ ਆਪਦੇ ਘਰੇ ਜਾਂਦੀ ਹਾਂ। ਤੂੰ ਤਾਂ ਮੈਨੂੰ ਲੱਗਦਾ ਪਾਗਲ ਪੁਗਲ ਹੋਵੇਂਗੀ।
ਪਾਗਲ ਤਾਂ ਤੁਸੀਂ ਹੋ ਕੰਜਰੋ, ਮੇਰਾ ਭੂਤ ਤੁਰਿਆ ਫਿਰਦਾ ਕਿਸੇ ਤੁਹਾਡੇ ਕੋਲੇ ਹੈ, ਮੈਨੂੰ ਪਾਗਲ ਬਣਾਈ ਜਾਂਦੇ ਹੋ। ਧੱਕੇ ਨਾਲ ਹੀ ਦਿਮਾਗ ਹਿਲਾਇਆ ਪਿਆ ਮੇਰਾ। ਇਹਨਾਂ ਦਾ ਕੁਝ ਕਰਨਾ ਪਏਗਾ। ਇਹ ਪੱਕਾ ਮੈਨੂੰ ਲੱਗਦੀ ਇਹਨਾਂ ਚੋਂ ਕੋਈ ਗਿਆ ਏ ਉਹਨੂੰ ਸਿਖਾਣ, ਤਾਂ ਹੀ ਮੁੱਕਰੀ। ਮਰੇ ਤਾਂ ਮੁੱਕਰੇ ਦਾ ਕੀ ਇਲਾਜ ਹੈ? ਬੇਈਮਾਨਣੀ ਐ ਆ, ਬੇਈਮਾਨਣੀ ਐ, ਤੂੰ ਵੀ ਰਲ ਗਈ ਇਹਨਾਂ ਦੇ ਨਾਲ ਆ।
ਮਾਂ, ਆ ਬੈਠੇ ਨੇ, ਜਿਹਨੂੰ ਮਰਜ਼ੀ ਪੁੱਛ ਲੈ ਵੀ ਇਹ ਤੇਰੀ ਨੂੰਹ ਹੈਗੀ ਕਿ ਨਹੀਂ ਹੈਗੀ।
ਵੇ ਮੇਰੀ ਨੂੰਹ ਨਹੀਂ, ਨਹੀਂ ਹੈਗੀ, ਨਹੀਂ ਹੈਗੀ।
ਮਾਂ, ਤੂੰ ਕਿਉਂ ਨਹੀਂ ਮੰਨਦੀ?
ਧੱਕੇ ਨਾਲ ਮਨਾ ਲੇਗਾ?
ਮੈਂ ਕੋਈ ਧੱਕੇ ਨਾਲ ਨਹੀਂ ਮਨਾ ਰਿਹਾ। ਮੈਂ ਇਸੇ ਕਰਕੇ ਸਾਰੀ ਪੰਚਾਇਤ ਇਕੱਠੀ ਕਰੀ ਹੈ ਵੀ ਅੱਜ ਰੋ ਰੋਜ਼ ਦੀ ਲੜਾਈ ਖਤਮ ਹੋ ਜੂਗੀ।
ਕਿਉਂ ਭੈਣ, ਤੂੰ ਦੱਸ ਮੈਨੂੰ। ਇਹ
ਹੈਗੀ ਭੈਣ, ਹੈਗੀ ਹੈ।
ਬਸ।
ਤੇਰੀ ਨੂੰਹ ਹੈ।
ਤੂੰ ਵੀ ਮਿਲ ਗਈ ਇਹਨਾਂ ਨਾਲ?
ਨਹੀਂ ਮਿਲ ਗਈ ਕਿਉਂ, ਹੈਗੀ ਤੇਰੀ ਨੂੰਹ ਹੀ ਹੈ।
ਇਹ ਨਾ ਸਾਰੇ ਝੂਠ ਬੋਲਦੇ ਨੇ, ਤੁਹਾਨੂੰ ਸਿਖਾ ਕੇ ਲਿਆਏ ਨੇ ਪੱਕਾ।
ਜੇ ਨਹੀਂ ਜੇ ਮਾਂ ਨਹੀਂ ਯਕੀਨ ਆਉਂਦਾ ਨਾ ਕਿਸੇ, ਇਹ ਆ ਦੋ ਜਣੇ ਬੈਠੇ ਨੇ, ਇਹਨਾਂ ਨੂੰ ਪੁੱਛ ਲੈ।
ਕਿਉਂ ਤੂੰ ਦੱਸ ਵੇ ਨਾਜੂ, ਮੇਰੀ ਨੂੰਹ ਹੈਗੀ ਇਹ ਕਿ ਨਹੀਂ?
ਹਾਂ ਮਾਸੀ, ਹੈਗੀ ਆ।
ਬਸ।
ਹਾਏ ਤੁਹਾਡਾ ਬੇੜਾ ਬਹਿ ਜਾ ਤੁਹਾਡਾ ਕੰਜਰੋ, ਤੁਸੀਂ ਮਿਲੇ ਹੋ ਸਾਰੇ, ਤੂੰ ਸਾਰਿਆਂ ਨੂੰ ਰਿਸ਼ਵਤ ਦੇ ਕੇ ਲਿਆਇਆ ਹੈ।
ਮਾਂ, ਤੂੰ ਕਿਉਂ ਨਹੀਂ ਮੰਨਦੀ ਹੈਗੀ?
ਤੂੰ ਕੱਲੀ ਸੱਚੀ ਐ ਤੇ ਸਾਰੇ ਝੂਠੇ।
ਤੂੰ ਤਾਂ ਚੁੱਪ ਹੀ ਕਰ ਜਾ, ਤੂੰ ਤਾਂ ਪਹਿਲਾਂ ਮੁੱਕਰ ਗਈ ਏ।
ਇਹਨੇ ਜਿਹੜੇ ਡਰਾਮੇ ਕਰਨੇ ਆ।
ਲੈ ਦੇਖ ਲੈ ਭੈਣੇ। ਇਹ
ਇਹ ਮੇਰੀ ਨੂੰਹ ਨਹੀਂ ਹੈਗੀ, ਨਹੀਂ ਹੈਗੀ, ਕਿਉਂਕਿ ਆਪਣੀ ਨੂੰਹ ਨੂੰ ਤਾਂ ਮੈਂ ਆਪਣੇ ਹੱਥਾਂ ਨਾਲ ਮਾਰ ਚੁੱਕੀ ਆ।
ਹੈਂ? ਆ ਕੀ ਕਹਿੰਦੀ ਹੈ ਬਈ?
ਮਾਰਿਆ?
ਮਾਰਿਆ? ਇਹ ਕਰਤੂਤਾਂ ਤੇਰੀਆਂ ਸਾਨੂੰ ਪਹਿਲਾਂ ਹੀ ਪਤਾ ਸੀਗੀਆਂ। ਹਾਂ, ਇਹ ਅਸਲੀ 'ਚ ਤੇਰੀ ਨੂੰਹ ਨਹੀਂ ਹੈਗੀ, ਇਹ ਇੱਕ ਪੁਲਿਸ ਮੁਲਾਜ਼ਮ ਹੈ। ਤੇਰੀ ਕਰਤੂਤ ਸਾਹਮਣੇ ਲਿਆਉਣ ਵਾਸਤੇ ਸਾਨੂੰ ਇਹ ਡਰਾਮਾ ਕਰਨਾ ਪਿਆ।
ਮੈਂ ਤੇ ਭਾਬੀ ਨੇ ਫਿਰ ਸਕੀਮ ਲਾਈ ਤੇਥੋਂ ਸੱਚ ਉਗਾਉਣ ਵਾਸਤੇ।
ਤੁ- ਤੁਸੀਂ ਧੋ- ਧੋਖਾ ਕੀਤਾ ਮੇਰੇ ਨਾਲ।
ਧੋਖਾ ਮਾਤਾ ਤੂੰ ਕੀਤਾ ਹੈ, ਜਿਹੜਾ ਹੁਣ ਮਸਾਂ ਨੂੰ ਮਾ-
ਹਮ, ਤੁਸੀਂ ਧੋਖਾ ਕੀਤਾ ਮੇਰੇ ਨਾਲ।
ਧੋਖਾ? ਤੂੰ ਇੱਕ ਕੁੜੀ ਮਾਰਤੀ, ਉਹ ਧੋਖਾ ਨਹੀਂ ਹੈਗਾ? ਕੀ ਪਰਦੇ ਲੁਕਾਉਂਦੀ ਸੀ ਤੂੰ ਆਪਦੇ?
ਇੱਕ ਮਿੰਟ ਮੈਡਮ, ਮੈਂ ਆਪ ਹੀ ਪੁੱਛ ਲਾਂਗੀ। ਹੁਣ ਤੁਸੀਂ ਸਾਰਾ ਸੱਚ ਆਪ ਦੱਸੋਗੇ ਜਾਂ ਅਸੀਂ ਉਗਲਵਾਈਏ ਆਪਣੇ ਤਰੀਕੇ ਨਾਲ?
ਜ- ਜ- ਤੁਹਾਨੂੰ ਪਤਾ ਹੀ ਤਾਂ ਫਿਰ ਪੁੱਛਣਾ ਕੀ ਹੈ।
ਦੱਸੋ ਕਿਉਂ ਮਾਰਿਆ?
ਉਹਦੇ ਵਿੱਚ ਵੀ ਕੋਈ ਰਾਜ ਸੀ। ਖੜ ਜਾ, ਮੈਂ ਵੇਖਦੀ ਹਾਂ। ਸੁੱਤੀ ਪਈ ਹੈ। ਆ ਜਾ, ਗੇਟ ਬੰਦ ਕਰ ਲੈ। ਜੇ ਇਹਦਾ ਘੁੱਟ ਨਾ ਭਰਿਆ ਨਾ, ਦੱਸ ਦੋ। ਚੱਕ ਲੈ, ਚੱਕ ਲੈ, ਚੱਕ ਲੈ।
ਐ ਕਿਵੇਂ, ਐ ਕਿਵੇਂ? ਜੇ ਤੂੰ ਨਾ ਮਰੀ ਹੈ, ਅਸੀਂ ਥੋੜੀ ਮਰਨਾ ਹੈ। ਦੱਬ ਕੇ ਰੱਖੀ, ਦੱਬ ਕੇ। ਅੱਛਾ, ਹੋ ਗਿਆ। ਹੁਣ ਮੇਰੀ ਗੱਲ ਸੁਣੋ, ਹੁਣ ਆਪਾਂ ਇਹਨੂੰ ਟਿਕਾਣੇ ਵੀ ਲਾਉਣਾ ਹੈ।
ਲੈ ਪੂਰੀ, ਲੈ ਪੂਰੀ।
ਬੋਰੀ 'ਚ ਪਾ ਕੇ ਨਾ ਇਹਨੂੰ ਬਾਹਰੋਂ ਉੱਥੇ ਨਹਿਰ 'ਚ ਸੁੱਟ ਕੇ ਆਉਣਾ ਹੈ।
ਠੀਕ ਹੈ।
ਫਟਾਫਟ ਕਰ। ਫੜ ਫੜ ਫੜ। ਆਏ ਕਰ, ਆਪਾਂ ਨਾ ਉਹਦੇ ਵਿੱਚ ਰੱਖ ਲੈਂਦੇ ਰੇੜੀ ਦੇ, ਰੇੜੀ 'ਚ ਰੱਖ ਲਾਂਗੇ ਆਪਾਂ।
ਹਾਂ, ਨਹਿਰ ਸਿੱਟ ਕੇ ਆਉਣਾ, ਨਹਿਰ ਚ।
ਤੂੰ ਤੂੰ ਦੱਸ, ਤੇਰੇ ਪਿੱਛੇ ਕੀਤਾ ਨਾ ਇਹ ਕੰਮ ਮੈਂ? ਤੂੰ ਵੀ ਤਾਂ ਨਾਲ ਹੀ ਸੀ। ਮ- ਮੈਂ ਇਕੱਲੀ ਜੇਲ੍ਹ 'ਚ ਕਿਉਂ ਜਾਵਾਂਗੀ?
ਕੀ ਦੱਸੇਗਾ? ਮੈਂ ਦੱਸਦੀ ਆਂ ਇਹਦੀ ਕਰਤੂਤ। ਇਹਦੀ ਇਹਦੇ ਨਾਲ ਗਿੱਟ ਮਿੱਟ ਤੇ ਗੱਲਬਾਤ ਕੀਤੀ ਹੋਈ ਹੈਗੀ। ਉਹਨੂੰ ਪਤਾ ਲੱਗ ਗਈ ਸੀ ਇਹ ਗੱਲ, ਉਹਨੇ ਮੈਨੂੰ ਵੀ ਦੱਸੀ। ਇਹਨੇ ਆਪਦੇ ਪਰਦੇ ਲੁਕਾਉਣ ਲਈ ਉਹਦੀ ਜਾਨ ਲੈ ਲਈ।
ਮਾਂ, ਤੈਨੂੰ ਆਹ ਉਮਰ 'ਚ ਸ਼ਰਮ ਨਹੀਂ ਆਈ ਇਹ ਗੱਲਾਂ ਕਰਦੀ ਨੂੰ? ਤੈਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਹੈ।
ਜੇ ਸ਼ਰਮ ਹੁੰਦੀ ਇਹੋ ਜਿਹਾ ਕੁਝ ਕਰਦੀ ਨਹੀਂ ਸੀ। ਫਿਰ ਵੀ ਇਹ ਮੜਕ ਨਾਲ ਤੁਰੀ ਫਿਰਦੀ ਹੈਗੀ ਵੀ ਜਿਵੇਂ ਕੁਝ ਹੋਇਆ ਹੀ ਨਹੀਂ ਹੈਗਾ।
ਪੁੱਤ, ਮੈਨੂੰ ਮਾਫ ਕਰ ਦੇ।
ਇਹ ਗੱਲ ਦੀ ਮਾਤਾ ਕੋਈ ਮਾਫੀ ਨਹੀਂ ਹੈਗੀ। ਜਿਹੜੀ ਸਜ਼ਾ ਹੈ, ਉਹ ਤੈਨੂੰ ਮਿਲ ਕੇ ਹੀ ਰਹੂਗੀ।
ਜਿਹੜਾ ਤੁਸੀਂ ਗੁਨਾਹ ਕੀਤਾ ਨਾ, ਤਾਂ ਸਾਰੀ ਉਮਰ ਲਈ ਤੁਹਾਨੂੰ ਜੇਲ੍ਹ 'ਚ ਹੀ ਸੜਨਾ ਪਊਗਾ।
ਲੈ ਜਾਓ ਇਹਨੂੰ ਛੇਤੀ ਇੱਥੋਂ।
ਮੈਡਮ ਜੀ, ਸਾਡੇ ਅੱਖਾਂ ਤੋਂ ਸਾਹਮਣੇ ਲੈ ਜਾਣਾ ਦੋਨਾਂ ਨੂੰ।
ਹਾਂ।
ਚਲੋ।
ਇੱਕ ਜਾਨ ਤਾਂ ਗਈ ਕਰੋ, ਇਹ ਹੋਰ ਵੀ ਕਿਸੇ ਨੂੰ ਮਾਰ ਦੂ।
ਚਲੋ ਹੁਣ।
ਇਹਨਾਂ ਨੂੰ ਵੀ ਪਤਾ ਲੱਗ ਜੂ ਕਤਲ ਦੀ ਕੀ ਸਜ਼ਾ ਹੁੰਦੀ ਹੈ।
ਚੱਲ ਤੂੰ ਵੀ।
ਜੀਤਿਆ, ਆਪਾਂ ਜੀਤਿਆ, ਦੇਖ ਲੈ ਬੀਬੀ ਨੇ ਕੀ ਕੁਛ ਕਰਿਆ। ਪਤਾ ਮੈਨੂੰ ਪਹਿਲਾਂ ਵੀ ਸੀਗਾ, ਪਰ ਮੈਨੂੰ ਡਰ ਸੀਗਾ ਵੀ ਕਿਤੇ ਘਰ ਦੇ ਵਿੱਚ ਕੋਈ ਹੋਰ ਕੁਛ ਨਾ ਹੋ ਜੇ।
ਭਾਬੀ
ਇਹਦਾ ਸੱਚ ਆਪਾਂ ਨੂੰ ਲਿਆਉਣਾ ਜ਼ਰੂਰੀ ਸੀਗਾ।
ਭਾਬੀ, ਆਪਾਂ ਨੂੰ ਮਾਤਾ ਤੋਂ ਇਹ ਉਮੀਦ ਨਹੀਂ ਹੈਗੀ ਸੀ ਕਿ ਉਹ ਹੈਪੀ ਨਾਲ ਐ ਕਰ ਸਕਦੀ ਹੈ।
ਨਾ। ਚਲ ਹੁਣ ਇਹਦੇ ਗੁਣਾਂ ਦੀ ਸਜ਼ਾ ਨੂੰ ਮਿਲ ਹੀ ਜਾਣੀ ਆ।
ਮਿਲਣੀ ਜ਼ਰੂਰੀ ਹੈ ਭਾਬੀ, ਗਾਂਹ ਤੋਂ ਕੋਈ ਇਹੋ ਜਿਹਾ ਕੋਈ ਕੰਮ ਕਰ ਨਾ ਸਕੇ।
ਹਾਂ ਹੈਪੀ, ਤੇਰੀ ਆਤਮਾ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਕਿ ਅਸੀਂ ਤੇਰਾ ਸਾਥ ਨਹੀਂ ਦੇ ਸਕੇ।
ਸਾਥ ਨਹੀਂ ਦੇ ਸਕੇ।